ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਅਮੀਰਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਬੂਟੇ ਉਹਨਾਂ ਦੇ ਘਰ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਜਿਹੜੇ ਦੋਸਤੋ ਕੋਈ ਚਾਰ ਪੰਜ ਨਗ ਜਿਹੜੇ ਆ ਹਰ ਰੋਜ਼ ਤੁਹਾਨੂੰ ਇੱਥੇ ਨਵੇਂ ਵੇਖਣ ਦੇ ਵਿੱਚ ਮਿਲ ਜਾਂਦੇ ਆ। ਅੱਜ ਇਸ ਕਵਰੇਜ ਵਿੱਚ ਟੋਟਲ ਤਿੰਨ ਪਸ਼ੂ ਦਿਖਾਉਣੇ ਆ। ਤਿੰਨੇ ਮੱਝਾਂ ਨੇ, ਦੋ ਮੱਝਾਂ ਜਿਹੜੀਆਂ ਬਿਲਕੁਲ ਸੂਈਆਂ ਸਵਾਈਆਂ ਨੇ, ਇੱਕ ਗੱਭਣ ਨਗ ਹੋਊਗਾ, ਠੀਕ ਆ ਜੀ। ਤਿੰਨ ਮੱਝਾਂ ਨੇ, ਤਿੰਨਾਂ ਮੱਝਾਂ ਦੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ ਕਿ ਮੇਰੇ ਨਾਲ ਵੀਰ ਜੱਸ ਹੋਊਗਾ ਤੇ ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ ਕਿ ਵੀਰ ਬੂਟਾ ਥੋੜਾ ਕੰਮ ਕਾਰ ਕਰਕੇ ਅੱਜ ਆਊਟਸਾਈਡ ਗਏ ਨੇ, ਬਾਹਰ ਗਏ ਨੇ ਤੇ ਡਿਟੇਲ ਉਹਨਾਂ ਦਾ ਲੜਕਾ ਜੱਸ ਆਪਣੇ ਨਾਲ ਹੋਊਗਾ, ਠੀਕ ਆ ਜੀ। ਸੋ ਪੂਰੀ ਡਿਟੇਲ ਲੈ ਲਾਂਗੇ ਆਪਾਂ ਉਹਨਾਂ ਤੋਂ। ਇਕੱਤੀ ਮਾਰਚ ਤਰੀਕ ਤੁਸੀਂ ਅੱਜ ਨੋਟ ਕਰ ਲਓ ਦੋਸਤੋ, ਸਮਾਂ ਕੋਈ ਸ਼ਾਮ ਦੇ ਸਾਢੇ ਤਿੰਨ ਪੌਣੇ ਚਾਰ ਵਜੇ ਦਾ। ਜਿਹੜੀਆਂ ਦੋਸਤੋ ਦੋ ਮੱਝਾਂ ਤੁਹਾਨੂੰ ਆਪਾਂ ਸੂਈਆਂ ਸਵਾਈਆਂ ਦਿਖਾਉਣੀਆਂ ਨੇ, ਕੋਈ ਵੀਰ ਦੋ ਟਾਈਮ ਚੋ ਕੇ ਤਸੱਲੀ ਉਹਨਾਂ ਦੀ ਆ ਘਰ ਆਣ ਕੇ ਤੁਸੀਂ ਕਰ ਲੈਣੀ ਆ, ਠੀਕ ਆ ਜੀ। ਤੇ ਗੱਭਣ ਪਸ਼ੂ ਇੱਕ ਦਿਖਾਵਾਂਗੇ ਤੁਹਾਨੂੰ, ਗੱਭਣ ਇੱਕ ਮੱਝ ਇੱਕ ਝੋਟੀ ਦਿਖਾਵਾਂਗੇ, ਬਹੁਤ ਸ਼ਾਨਦਾਰ ਕੁਆਲਿਟੀ ਦੀ ਆ, ਚੰਗੇ ਸੋਹਣੇ ਚੌੜੇ ਪਿੱਠ ਪੁੜੇ ਦੇ ਵਿੱਚ। ਸੋ ਤਿੰਨਾਂ ਪਸ਼ੂਆਂ ਦੀ ਡਿਟੇਲ ਮਿਲ ਜੂਗੀ, ਰੇਟ ਭਾਅ ਪੜਤਾ, ਜਿਹੜੀਆਂ ਮੱਝਾਂ ਸੂਈਆਂ ਕਿੰਨਾ ਮੌਕੇ ਤੇ ਹੁਣ ਥੱਲੇ ਮਿਲਕ ਹਾਜ਼ਰ ਆ, ਉਹ ਪੂਰੀ ਗੱਲਬਾਤ ਤੁਹਾਨੂੰ ਜਿਹੜੀ ਦੋਸਤੋ ਸਮਝ ਆ ਜੂਗੀ, ਠੀਕ ਆ। ਅਮੀਰਕੇ ਪਿੰਡ ਦੋਸਤੋ ਬਿਲਕੁਲ ਨੇੜੇ ਅਮਰਕੋਟ ਅੱਡਾ ਲੱਗਦਾ, ਵਲਟੋਹਾ ਪਿੰਡ ਵੀ ਥੋੜੀ ਦੂਰੀ ਤੇ ਆ। ਤੇ ਆਓ ਕਰਦੇ ਹਾਂ ਵਧੇਰੇ ਗੱਲਬਾਤ ਤੇ ਲੈਂਦੇ ਹਾਂ ਇਨਫੋਰਮੇਸ਼ਨ, ਲੈਂਦੇ ਹਾਂ ਵਧੇਰੇ ਜਾਣਕਾਰੀ ਆਪਾਂ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ। ਸਭ ਤੋਂ ਪਹਿਲਾਂ ਵੀਰ ਜੱਸ, ਸਤਿ ਸ੍ਰੀ ਅਕਾਲ।
ਵੀਰ ਜੀ ਸਤਿ ਸ੍ਰੀ ਅਕਾਲ।
ਠੀਕ ਠਾਕ ਹੋ ਜੀ?
ਹਾਂਜੀ ਵੀਰ ਜੀ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਅੱਛਾ ਜੱਸ ਭਾਈ, ਅੱਜ ਆਪਣੇ ਕੋਲ ਪਸ਼ੂ ਜਿਹੜੇ ਤਿੰਨ ਵਿਕਾਊ ਆ।
ਤਿੰਨ ਵਿਕਾਊ, ਦੋ ਸੂਈਆਂ ਤੇ ਇੱਕ ਗੱਭਣ।
ਠੀਕ ਆ।
ਹਾਂਜੀ।
ਤੇ ਜਿਹੜੀਆਂ ਮੱਝਾਂ ਸੂਈਆਂ ਨੇ ਆਪਣੀਆਂ, ਤੇ ਇਹ ਕਿੰਨੇ ਕਿੰਨੇ ਸਮੇਂ ਦੇ ਵਿੱਚ ਵਿੱਚ ਹਜੇ ਚੱਲ ਰਹੀਆਂ, ਕਿੰਨੇ ਕਿੰਨੇ ਦਿਨ ਹੋ ਗਏ ਇਹਨਾਂ ਨੂੰ?
ਤੇ ਇਹਨੂੰ ਤੇ ਹੋ ਗਏ ਪੰਜੀ ਸਤਾਈ ਦਿਨ।
ਪੰਜੀ ਸਤਾਈ ਦਿਨ।
ਹਾਂਜੀ। ਤੇ ਔਰ ਇਹ ਹਫਤਾ ਰਹਿੰਦਾ ਸੂਣ ਚ, ਤੇ ਉਹ ਆਪਣੀ ਹੋ ਗਏ ਚਾਰ ਦਿਨ ਸੂਈ ਨੂੰ, ਪਰਲੀ ਨੂੰ।
ਓਕੇ। ਹਾਂਜੀ। ਲਓ ਜੀ, ਇੱਕ ਦੋਸਤੋ ਹਫਤੇ ਕੇ ਸਮੇਂ ਦੀ ਕੱਚੀ, ਹਫਤਾ ਕੁ ਸਮਾਂ ਹਜੇ ਬਾਕੀ ਆ ਜਿਹੜੀ ਸੂਣ ਵਾਲੀ ਆ। ਤੇ ਇੱਕ ਜਿਹੜੀ ਲਾਸਟ ਵਿੱਚ ਦਿਖਾਵਾਂਗੇ ਉਹਦੇ ਮਗਰ ਜਿਹੜਾ ਬੱਚਾ ਕੱਟਾ, ਨੀਲੀ ਰਾਵੀ ਦਾ ਕੱਟਾ। ਬਾਕੀ ਪੂਰੀ ਡਿਟੇਲ ਆਪਾਂ ਸਟੈਪ ਬਾਏ ਸਟੈਪ ਤੁਹਾਨੂੰ ਲੈ ਕੇ ਦਿੰਦੇ ਆ ਵੀਰ ਤੋਂ। ਤੇ ਜਸ ਭਾਈ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸ ਮੱਝ ਤੋਂ ਕਰ ਲਈਏ। ਇਹ ਦੱਸ ਦਈਏ ਵੀ ਇਹ ਸੂਆ ਕਿੰਨਵਾਂ ਸੂਈ ਆ?
ਇਹ ਦੂਜਾ ਤੀਜਾ ਸੂਆ ਸੂਈ ਆ।
ਤੀਜਾ ਸੂਆ।
ਹਾਂ, ਤੀਜਾ ਸੂਆ।
ਠੀਕ ਹੈ ਜੀ।
ਤੇ ਇਹਨੂੰ ਹੋ ਗਏ ਪੰਜੀ ਸਤਾਈ ਦਿਨ ਸੂਈ ਨੂੰ।
ਪੰਜੀ ਸਤਾਈ ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ। ਇਹਦਾ ਫਲ ਮਰ ਚੁੱਕਿਆ।
ਅੱਛਾ ਜੀ।
ਇਹ ਆਪਣੇ ਰਿਸ਼ਤੇਦਾਰਾਂ ਤੋਂ ਆਈ ਆ, ਖਾਸ ਰਿਸ਼ਤੇਦਾਰਾਂ ਤੋਂ।
ਠੀਕ ਆ ਜੀ।
ਹਾਂਜੀ।
ਠੀਕ,
ਇਹਦਾ ਇਸ ਸਮੇਂ ਦੇ ਦੁੱਧ ਥੱਲੇ ਤਿਆਰ ਹੈ ਦਸ ਲੀਟਰ ਹੈਗਾ, ਮਿੰਤੀ ਦਾ ਦੁੱਧ।
ਦਸ ਲੀਟਰ। ਠੀਕ ਆ ਜੀ। ਤੇ ਸੂਈ ਨੂੰ ਵੈਸੇ ਕਿੰਨਾ ਕੁ ਸਮਾਂ ਦੱਸਿਆ?
ਸਤਾਈ ਤੋਂ ਪੰਜੀ ਸਤਾਈ ਦਿਨ।
ਪੰਜੀ ਸਤਾਈ ਦਿਨ ਹੋ ਗਏ, ਮਤਲਬ ਕਿ ਬੱਚਾ ਨਹੀਂ ਹੋਣੇ ਕਾ ਪਹਾੜੇ ਤੇ ਮਿਲਦੀ ਹੈ ਫਿਰ।
ਹਾਂਜੀ। ਹਾਂਜੀ, ਭਾਰੇ ਤੇ ਵਧੀਆ ਥਾਪੀ ਮਾਰ ਕੇ ਬਾਈ ਜੀ ਦਾ ਅਗਲੇ ਬੰਨੇ ਵੰਡ ਪਾਇਆ।
ਅੱਛਾ, ਕਿਸੇ ਤਰ੍ਹਾਂ ਦਾ ਕੋਈ ਔਲ ਨਹੀਂ ਕਰਦੀ ਵੀ ਥੱਲੇ ਬਹਿ ਕੇ ਜਿਵੇਂ ਮਰਜ਼ੀ ਚਵਾ ਕੇ ਚੋ ਕੇ।
ਨਹੀਂ ਨਹੀਂ, ਜਦੋਂ ਮਰਜ਼ੀ ਚੋਲੋ।
ਹਾਂ ਠੀਕ ਹੈ। ਤੇ ਚੋ ਚੋਣ ਚਣ ਕਿਵੇਂ ਆ?
ਤੇ ਬਹੁਤ ਚੋਣ ਇੱਕ ਨੰਬਰ ਓਕੇ ਓਕੇ ਓਕੇ, ਪੋਲੀ ਵਧੀਆ ਮੱਝ ਆ, ਸੀਲ ਆ, ਠੰਡੀ ਆ।
ਤੈਨ ਪੋਲੀ ਹੈ ਬਿਲਕੁਲ ਚਬਾਈ। ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਦਸ ਕਿਲੋ ਦੁੱਧ ਇਸ ਮੱਝ ਦੇ ਥੱਲੇ ਹੁਣ ਹਾਜ਼ਰ। ਕੋਈ ਪੱਚੀਆਂ ਸਤਾਈਆਂ ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ ਤੇ ਬੱਚਾ ਕਿਸੇ ਕਾਰਨ ਕਰਕੇ ਐਕਸਪਾਇਰ ਹੋ ਗਿਆ ਸੀਗਾ, ਠੀਕ ਹੈ ਜੀ। ਫਿਲਹਾਲ ਹੁਣ ਪਹਾੜੇ ਤੇ ਆ, ਇਸੇ ਤਰ੍ਹਾਂ ਪਹਾੜਾ ਵੰਡਾ ਅੱਗੇ ਖੁਰਲੀ ਦੇ ਵਿੱਚ ਪਾ ਕੇ ਕੋਈ ਵੀਰ ਥੱਲੇ ਬਹਿ ਕੇ, ਠੀਕ ਆ ਜੀ, ਚੁਆਈ ਕਰ ਸਕਦਾ। ਦਸ ਕਿਲੋ ਇਸ ਮੱਝ ਦੇ ਥੱਲੇ ਹੁਣ ਮੌਕੇ ਤੇ ਜਿਹੜਾ ਦੁੱਧ ਉਹ ਦਸ ਕਿਲੋ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ ਆਣ ਕੇ। ਇੱਕ ਵਾਰੀ ਆਪਾਂ ਤੁਹਾਨੂੰ ਜਿਹੜਾ ਦੋਸਤੋ ਇੱਕ ਬਹਿਣੀ ਵਾਲੀ ਸਾਈਡ ਤੋਂ ਥਣ ਜ਼ਰੂਰ ਦਿਖਾ ਦਿੰਦੇ ਆ ਨੇੜੇ ਤੋਂ, ਆ ਕਰੋ ਵੇਖ ਕੇ ਚੈੱਕ, ਠੀਕ ਹੈ ਜੀ। ਬਾਕੀ ਆਰਡਰ ਹਵਾਨਾ ਲੇਵਾ ਦੋਸਤੋ ਬਿਲਕੁਲ ਪੱਧਰ ਬਖਾਲਾ। ਸੋ ਜਿੰਨੇ ਵੀ ਤਸੱਲੀ ਨਾਲ ਹੋ ਸਕਦਾ ਆਪਾਂ ਤੁਹਾਨੂੰ ਉਨੀ ਤਸੱਲੀ ਨਾਲ ਪਸ਼ੂ ਦਿਖਾ ਦਾਂਗੇ, ਕਿਉਂਕਿ ਬਾਅਦ ਵਿੱਚ ਕਿਸੇ ਵੀਰ ਨੇ ਦੂਰੋਂ ਨੇੜਿਓਂ ਸੌਦਾ ਕਰਨਾ ਤੇ ਤੁਹਾਡੇ ਲਈ ਜਿਹੜਾ ਈਜ਼ੀ ਰਵੇ। ਲਿਆਓ ਵੀਰ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾਈਏ।
ਖੋਲ ਕੇ ਵਿਖਾ ਨਹੀਂ ਲਿਆ।
ਆ ਲਓ ਜੀ। ਸੋ ਮੱਝ ਦੀ ਜੇਕਰ ਦੋਸਤੋ ਕੱਦ ਕਾਠੀ ਪੂਰੇ ਸਟਰਕਚਰ ਦੀ ਗੱਲ ਕਰ ਲਈਏ ਤੇ ਪੁੱਠੇ ਤੋਂ ਪੂਰੀ ਉਚਾਈ ਆ, ਕੱਦ ਮੀਡੀਅਮ ਅੰਗ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੇ। ਦਸ ਕਿਲੋ ਧਾਰਾਂ, ਚੋਣ ਚਾਣ ਬਿਲਕੁਲ ਸਾਫ ਸੁਥਰੀ ਆ, ਪੋਲੀ ਚੁਵਾਈ ਆ, ਜਿੱਦਾਂ ਵੀਰ ਜੱਸ ਨੇ ਤੁਹਾਨੂੰ ਦੱਸ ਹੀ ਦਿੱਤਾ। ਤੇ ਹੈ ਵੀ ਬਿਲਕੁਲ ਪਤਲੇ ਪਿੰਡੇ ਦੇ ਵਿੱਚ, ਠੀਕ ਆ, ਪਤਲੇ ਪਿੰਡੇ ਦੇ ਵਿੱਚ ਆ। ਸਿੰਗਾਂ ਸੁੰਗਾਂ ਦੀ ਆ ਬੰਤਰ ਤੁਸੀਂ ਵੇਖ ਲਓ, ਠੀਕ ਆ। ਤੋਰ ਦੀ ਹਾਲ ਲੰਮਾ ਤੋਰ ਤੇ ਜੀ।
ਪਾਣੀ ਵਿਖਾ ਨਹੀਂ ਲਿਆ, ਪਾਣੀ ਤੇ ਪਾਣੀ ਤੇ ਖੜਾ।
ਲਓ ਦੋਸਤੋ ਕਰੋ ਦੇਖ ਕੇ ਚੈੱਕ, ਠੀਕ ਆ ਜੀ। ਸੋ ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ ਆ। ਵੈਸੇ ਚੁਵਾਈ ਦਾ ਸਮਾਂ ਵੀ ਆਪਾਂ ਪੁੱਛ ਲਾਂਗੇ ਵੀਰ ਤੋਂ ਵੀ ਮਾਰਨਿੰਗ ਸ਼ਾਮ ਦਾ ਕੀ ਚੁਵਾਈ ਦਾ ਸਮਾਂ ਆ। ਲਿਆਓ ਜੀ ਮੋੜ ਲਈਏ। ਅੱਛਾ ਜਸ ਭਾਈ, ਸੁਬਾਹ ਚੁਆਈ ਕਿੰਨੇ ਤੋਂ ਕਿੰਨੇ ਵਜੇ ਕਰ ਰਹੇ ਆਪਾਂ ਇਹਨਾਂ ਦੀ?
ਇੱਥੇ ਛੇ ਸਾਢੇ ਛੇ।
ਛੇ ਸਾਢੇ ਛੇ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਛੇ ਸਾਢੇ ਛੇ ਵਜੇ ਚੁਆਈ ਹੁੰਦੀ ਆ। ਤੇ ਮੁੱਲ ਦਾ ਕੀ ਕਰਦੇ ਆ, ਕੀ ਲੈਣ ਦੇਣ ਰਹੂਗਾ?
ਇਹ ਆਪਾਂ ਮੁੱਲ ਇਹਦਾ ਬਾਹਠ ਹਜ਼ਾਰ ਰੁਪਈਆ ਕਰਦੇ ਆ ਤੇ ਮਾਨ ਮੂਨ ਹੋ ਜਾਊ ਆਪਣਾ ਸੱਠ ਹਜ਼ਾਰ ਦੀ।
ਓਕੇ, ਹਾਂ ਨਾ ਜਿਹੜੀ ਜੈਸ ਨੂੰ ਉਹ ਸੱਠ ਹਜ਼ਾਰ, ਠੀਕ ਹੈ ਜੀ।
ਸੱਠ ਹਜ਼ਾਰ। ਹਾਂਜੀ
ਲਓ ਦੋਸਤੋ ਡਿਮਾਂਡ ਕੁਝ ਵੀ ਹੋਵੇ, ਠੀਕ ਆ ਜੀ, ਪੈਂਹਠ ਹੋਵੇ, ਬਾਹਠ, ਸੱਠ ਹਜ਼ਾਰ ਲੈ ਦੇ ਆ, ਠੀਕ ਆ ਜੀ।
ਹਾਂਜੀ ਹਾਂਜੀ
ਜਿਹੜਾ ਜੈਸ ਨੂੰ ਉਹ ਸੱਠ ਹਜ਼ਾਰ, ਜਿਹੜਾ ਵੀ ਕਿਸੇ ਵੀਰ ਨੂੰ ਇੱਕ ਰਸਤਾ ਮਿਲ ਜੇ ਵੀ ਇੱਥੋਂ ਤੱਕ ਤੁਹਾਨੂੰ ਜਿਹੜੀ ਇਹ ਮੱਝ ਬਣ ਜੂਗੀ।
ਹਾਂਜੀ।
ਸੋ ਸੋਹਣੇ ਕੱਦ ਕਾਠ ਦੇ ਵਿੱਚ ਆ, ਚਾਹੇ ਕੋਈ ਵੀਰ ਮੀਡੀਅਮ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੀ। ਸੋ ਚੋਣ ਚਾਣ ਤੋਂ ਲੈ ਕੇ ਰੇਟ ਭਾਅ ਪੜਤੇ ਤੱਕ ਜਿਹੜੀ ਦੋਸਤੋ ਗੱਲ ਆਪਾਂ ਕਲੀਅਰ ਹੋ ਗਈ ਹੈ, ਠੀਕ ਆ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਵੀਰ ਜੱਸ ਜਿਹੜੀ ਆ ਆ ਗਈ ਆਪਣੇ ਕੋਲ ਅਗਲੀ ਝੋਟੀ,
ਇਹ ਆਪਣੀ ਹੈਗੀ ਆ ਗੱਭਣ ਮੱਝ।
ਇਹ ਗੱਬਣ, ਇਹ ਸੂਆ ਕਿੰਨਵਾਂ ਸੂੰਦੀ ਅੱਗੇ?
ਹਾਂਜੀ। ਇਹ ਦੂਜਾ ਸੂਆ ਸੂੰਦੀ ਆ।
ਦੂਜਾ।
ਦੂਜਾ।
ਤੇ ਇਹਦਾ ਸਮਾਂ ਕਿੰਨਾ ਕੁ ਹਜੇ ਬਾਕੀ?
ਇਹਦਾ ਹਫ਼ਤਾ ਸਮਾਂ ਰਹਿ ਗਿਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਇੱਕ ਹਫਤਾ ਸਮਾਂ ਬਾਕੀ ਆ ਸੂਣ ਦੇ ਵਿੱਚ, ਦੂਜਾ ਸੂਆ ਇਸ ਝੋਟੀ ਨੇ ਸੂਣਾ। ਬਾਕੀ ਆ ਫੇਸ ਕੁਆਲਿਟੀ ਤੋਂ ਆ, ਸਿੰਗਾ ਸੁੰਗਾਂ ਦੀ, ਠੀਕ ਹੈ ਜੀ, ਪੂਰੀ ਗੁਲਾਈ ਆ। ਬਾਕੀ ਹੈ ਵੀ ਸ਼ਾਹੀ ਸ਼ੂਈ ਪੂਰੀ, ਮੱਥਾ ਬਿਲਕੁਲ ਬਲੈਕ ਆ। ਆਹ ਆਰਡਰ ਕੁਆਲਿਟੀ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਹਾਂ, ਕਿਉਂਕਿ ਇੱਕ ਹਫਤਾ ਹਜੇ ਸਮਾਂ ਪਿਆ ਹੈ ਸੂਣ 'ਚ, ਇਸ ਕਰਕੇ ਤੁਸੀਂ ਅੰਦਾਜ਼ਾ ਲਾ ਲਿਓ, ਠੀਕ ਹੈ ਜੀ, ਹਜੇ ਬਣੂਗੀ ਪੂਰਾ ਕਰਮਾਂ ਵਾਲੀ। ਬਾਕੀ ਵਿਰਲਾ ਪੁਰਲਾ ਜਿੰਨੀਆਂ ਵੀ ਆ ਤੁਹਾਨੂੰ ਇੱਕ ਵਾਰੀ ਥੋੜ੍ਹਾ ਨੇੜਿਓਂ ਦਿਖਾ ਦਈਏ ਆਪਾਂ।
ਬਾਕੀ ਚਾਰੇ ਥਣ ਤਿੱਪਣ ਤੁੱਪਣਾ ਓਕੇ ਰਿਪੋਰਟ।
ਓਕੇ ਓਕੇ ਵੀਰ, ਓਕੇ।
ਠੀਕ ਹੈ ਜੀ। ਲਿਆਓ ਜੀ, ਲਿਆ ਵੀਰ ਖੋਲ ਕੇ ਕਰੀਏ ਵੀ ਸਾਹਮਣੇ। ਸੋ ਦੋਸਤੋ, ਇਹ ਸੈਕਿੰਡ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਇਹ ਝੋਟੀ ਦਿਖਾ ਰਹੇ ਆ, ਗੱਭਣ ਝੋਟੀ ਆ। ਦਿਨ ਹਫਤਾ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਹਫਤਾ ਕੁ ਸਮਾਂ ਹਜੇ ਲੈ ਜੂ ਸੂਣ ਚ, ਠੀਕ ਆ। ਬਾਕੀ ਪਲੀ ਸੰਭੀ ਚੰਗੀ ਆ, ਆ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ। ਸੋ ਵਿਖਾਲਾ ਬੈਕ ਸਾਈਡ ਤੋਂ ਬਿਲਕੁਲ ਇਕਸਾਰ ਵਿਖਾਲਾ, ਠੀਕ ਆ। ਤੇ ਲੇਵਾ ਹਵਾਨਾ ਸੋਹਣਾ ਬਣਾ ਰਹੀ ਹੈ, ਜਿੰਨਾ ਕੁ ਅੱਗੇ ਉਹਨਾਂ ਕੁ ਬੈਕ ਸਾਈਡ ਜਿਹੜੀ ਤਿਆਰੀ ਕਰਦੀ ਪਈ ਹੈ, ਠੀਕ ਆ। ਵੰਡ ਸੋਹਣੀ ਹੈ ਥਣਾਂ ਦੀ ਆਪਸੀ। ਲਿਓ ਜੀ, ਲਿਓ ਆ, ਕੋਈ ਨਹੀਂ ਘੁਮਾ ਦਿਓ, ਇੱਕ ਗੇੜਾ ਹੋਰ ਦਵਾ ਦਿਓ, ਕੋਈ ਨੀ ਤੋਰ ਦਿਓ, ਪੂਰੀ ਤਸੱਲੀ ਨਾਲ ਦਿਖਾ ਦਈਏ ਲੈ, ਠੀਕ ਆ। ਆ ਲਿਓ ਜੀ। ਕੱਦਕਾਠ ਵੀ ਜਿਹੜਾ ਦੋਸਤੋ ਮੀਡੀਅਮ ਹਾਈਟ, ਮੀਡੀਅਮ ਤੋਂ ਥੋੜੀ ਜਿਹੀ ਉੱਚੀ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ। ਵੇਲ ਫੁੱਲ ਸੋਹਣੀ ਹੈ ਮੈਂ ਦੀ, ਤੇ ਦੂਜਾ ਸੂਆ ਸੂੰਦੀ ਹੈ, ਠੀਕ ਆ। ਹਫਤੇ ਕੁ ਦਾ ਸਮਾਂ ਬਾਕੀ ਆ, ਇੱਕ ਵਾਰੀ ਫਿਰ ਕਨਫਰਮ ਕਰਾ ਦਿੰਨੇ ਆ। ਬਾਕੀ ਥਣਾਂ ਦੀ ਲੇਵੇ ਹਵਾਨੇ ਦੀ ਬਿਲਕੁਲ ਵਿਖਾਲੇ ਦੀ ਗੱਲ ਕਰ ਲਈਏ ਤੇ ਪੱਧਰ ਵਿਖਾਲਾ, ਕਿਸੇ ਪਾਸਿਓਂ ਕੋਈ ਸਾਈਡ ਦਾ ਕੋਈ ਬਾਈ ਸ਼ਾਈ ਦਾ ਬਲ ਵਿੰਗ ਨਹੀਂਗਾ ਨਾ ਲਓ। ਅੱਛਾ ਜਸ ਭਾਈ, ਇਹਦਾ ਫਿਰ ਕੀ ਕੀਤਾ ਜੇ ਮੁੱਲ ਲੈਣ ਦੇਣ ਦਾ ਕੀ ਕਰਦੇ ਪਏ ਆ?
ਇਹਦਾ ਆਪਾਂ ਕਰਦੇ ਹਾਂ ਲੈਣ ਦੇਣ ਇੱਕ ਪੰਜ।
ਇੱਕ ਪੰਜ, ਠੀਕ ਹੈ ਜੀ।
ਹਾਂਜੀ
ਵੀ ਹਾਂ ਨਾ ਕਿੱਥੋਂ ਤੱਕ ਹੁੰਦੀ ਹੈ ਕਿ ਇਹਦੇ ਚ ਮਾਨਤਾ ਕੀ ਆ?
ਹਾਂਜੀ, ਪੂ ਮਾਨ ਤਾਨ ਫਿਰ ਤਾਂ ਪਾਪਾ ਨੂੰ ਪਤਾ ਜਾ ਕੇ ਉਹਨਾਂ ਨੂੰ।
ਅੱਛਾ ਜੀ, ਇੱਕ ਪੰਜ ਦੇ ਵਿੱਚੋਂ ਹੋ ਜਾਊ, ਠੀਕ ਹੈ ਜੀ।
ਇੱਕ ਪੰਜ। ਹਾਂਜੀ
ਲਓ ਦੋਸਤੋ, ਇੱਕ ਲੱਖ ਪੰਜ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਮਾਨਤਾਨ ਹੋ ਜਾਊਗਾ। ਵੈਸੇ ਨੰਬਰ ਬਿਲਕੁਲ ਸਕਰੀਨ ਤੇ ਲੱਗਿਆ ਵੀਰ ਬੂਟੇ ਦੇ, ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਹੋਰ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਦੇ ਹਾਂ। ਲਓ ਜੀ, ਠੀਕ ਆ। ਸੋ ਥਣ ਲੇਵੇ ਦੀ ਸਾਫ ਸੁਥਰੀ ਆ, ਸਾਫ ਸੁਥਰਾ ਪਸ਼ੂ।
ਹਾਂਜੀ।
ਹਰ ਵਾਰ ਆਪਾਂ ਕਹਿੰਦੇ ਹਾਂ ਵੀ ਜਿਸ ਥਾਂ ਤੋਂ ਜਿਸ ਜਗ੍ਹਾ ਤੋਂ ਕਿਸੇ ਵੀਰ ਨੂੰ ਮਿਲਦਾ ਜ਼ਰੂਰ ਆਪਣੀ ਖਰੀਦਦਾਰੀ ਕਰ ਲਿਆ ਕਰੋ। ਬਾਕੀ ਤਿੱਪਣ ਤੁੱਪਣ ਇੱਕ ਨੰਬਰ ਆ, ਕਿਸੇ ਵੀਰ ਨੇ ਦੂਰੋਂ ਨੇੜਿਓਂ ਆਉਣਾ ਸੌਦਾ ਕਰਕੇ ਤੇ ਆਪਣੀ ਤੁਸੀਂ ਤਿੱਪ ਕੇ ਤਸੱਲੀ ਕਰ ਸਕਦੇ ਜੇ, ਠੀਕ ਆ। ਹਫਤਾ ਖੰਡ ਹਜੇ ਸਮਾਂ ਬਾਕੀ ਆ। ਬਾਕੀ ਫੇਸ ਫੂਸ ਕੁਆਲਿਟੀ ਕਾਫੀ ਚੰਗੀ। ਹਾਂਜੀ ਦੋਸਤੋ, ਇੱਕ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਅਗਲੀ ਮੱਝ ਦਿਖਾਉਣੀ ਹੈ, ਠੀਕ ਆ ਜੀ, ਇਹ ਵੀ ਸੂਈ ਸੁਬਾਈ ਮੱਝ ਆ। ਪੂਰੀ ਡਿਟੇਲ ਆਪਾਂ ਇਸ ਮੱਝ ਦੀ ਵੀ ਲੈ ਕੇ ਵੀਰ ਜੱਸ ਤੋਂ ਤੁਹਾਡੇ ਨਾਲ ਸਾਂਝੀ ਕਰਦੇ ਆ। ਅੱਛਾ ਜੱਸ ਭਾਈ, ਇਹਦੀ ਡਿਟੇਲ ਕਰਿਓ ਸਾਂਝੀ, ਕੀ ਆ?
ਇਹ ਦੂਜਾ ਸੂਆ, ਚਾਰ ਦਿਨ ਹੋ ਗਏ ਸੂਈ ਨੂੰ।
ਅੱਛਾ ਜੀ,
ਮੌਕੇ ਤੇ ਗਿਆਰਾਂ ਲੀਟਰ ਦੁੱਧ ਤਿਆਰ ਆ, ਮਿਨੀਮਮ ਦੁੱਧ।
ਹੁਣ ਮੌਕੇ ਤੇ ਗਿਆਰਾਂ ਕਿਲੋ, ਠੀਕ ਹੈ ਜੀ।
ਹਾਂਜੀ ਹਾਂਜੀ।
ਸੂਆ ਦੂਜਾ ਹੈ।
ਦੂਜਾ ਸੂਆ,
ਲਓ ਜੀ, ਸੋ ਦੂਜਾ ਸੂਆ ਦੋਸਤੋ ਚੌਂਕ ਦਿਨਾਂ ਦੀ ਸੂਈ ਆ ਤੇ ਗਿਆਰਾਂ ਕਿਲੋ ਜਿਹੜਾ ਹੁਣ ਬਿਲਕੁਲ ਨੈਟ ਇਸ ਮੱਝ ਦੇ ਥੱਲੇ ਬਿਲਕੁਲ ਜਿਹੜਾ ਦੁੱਧ ਉਹ ਗਿਆਰਾਂ ਕਿਲੋ ਆ, ਠੀਕ ਆ। ਤੇ ਚੋਣ ਚਾਣ ਕਿੱਦਾਂ ਵੀਰ ਜੱਸ?
ਰੂਹ ਵਰਗੀ ਪੋਲੀ ਵੀਰ, ਚੋਣ ਚਾਣ ਵੀ ਓਕੇ ਆ, ਬਰਾਬਰ ਬਰਾਬਰ।
ਪੋਲੀ ਧਾਰਾਂ ਬਿਲਕੁਲ ਬਰਾਬਰ, ਅਗਲੇ ਨਾਲ ਅਗਲਾ ਪਿਛਲੇ ਨਾਲ ਪਿਛਲਾ, ਠੀਕ ਆ ਜੀ। ਸੋ ਥਣਾਂ ਦੀ ਦੋਸਤੋ ਧਾਰਾਂ ਦੀ ਬਿਲਕੁਲ ਚਵਾਈ ਦੀ ਗੱਲ ਕਰ ਲਈਏ ਤਾਂ ਬਿਲਕੁਲ ਬਰਾਬਰ ਆ, ਚਾਹੇ ਕੋਈ ਵੀਰ ਅਗਲੇ ਨਾਲ ਅਗਲਾ ਪਿਛਲੇ ਨਾਲ ਪਿਛਲਾ ਆਪਣੀ ਚੋ ਕੇ ਤਸੱਲੀ ਕਰ ਸਕਦਾ।
ਹਾਂਜੀ।
ਸੋ ਵਿਰਲਾ ਬੁਰਲਾ ਚੰਗੀਆਂ ਖਾਸੀਆਂ ਨੇ, ਸਪੈਸ਼ਲ ਵਿਰਲਾ ਨੇ। ਬਾਕੀ ਅਡਰ ਦੀ ਕੁਆਲਿਟੀ ਵੇਖਦੇ ਆ, ਸਾਰੇ ਪਤਾ ਲੱਗ ਜਾਣਾ ਸਾਰੇ ਵੀਰਾਂ ਨੂੰ ਵੀ ਸੋਹਣਾ ਦੁੱਧ ਭਰਨ ਵਾਲੀ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ ਜੀ। ਵੱਡੀ ਆ, ਕੱਦ ਕਾਠੀ ਵੀ ਸੋਹਣਾ ਤੇ ਇੱਕ ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ।
ਹਾਂਜੀ।
ਆ ਲਓ, ਠੀਕ ਆ। ਤੇ ਮਗਰ ਕਟਾ ਇਹਦੇ ਨੀਲੀ ਰਾਵੀ ਦਾ ਆ ਗਿਆ।
ਹਾਂਜੀ, ਨੀਲੀ ਰਾਵੀ ਦਾ ਕੱਟਾ ਹੈ।
ਆ ਲਓ ਜੀ, ਆ ਲਓ, ਇਹ ਕਟਾ ਮਗਰ ਨੀਲੀ ਰਾਵੀ ਦਾ, ਠੀਕ ਆ ਜੀ।
ਹਾਂਜੀ।
ਵੇਖੋ ਮੱਥਾ ਬੱਲ ਬਿਲਕੁਲ, ਅੱਖ ਬਿੱਲੀ ਮਣਕੀ ਅੱਖ ਆ, ਨਾਸ ਬੱਕੀ ਤੇ ਚਾਰੇ ਖੁਰ ਧੋਤੇ ਆ, ਠੀਕ ਆ। ਤੇ ਫਾਲੇ ਫੁੱਲੇ ਦੇ ਵੀ ਨਿਸ਼ਾਨ ਪੂਰਾ ਕੱਟੇ ਤੇ ਕੱਟਾ ਬਹੁਤ ਮਗਰ ਜ਼ਬਰਦਸਤ, ਠੀਕ ਆ ਜੀ। ਪੂਰਾ ਅਸਲੇ ਦਾ ਮਗਰ ਕੱਟਾ ਨੀਲੀ ਰਾਵੀ ਦਾ। ਤੇ ਗਿਆਰਾਂ ਕਿਲੋ ਤੇ ਦੋਸਤੋ ਇਹ ਜਿਹੜੀ ਮੱਝ ਚੱਲ ਰਹੀ ਅੱਜ ਚਾਰਾਂ ਚੌਂਕ ਦਿਨਾਂ ਦੀ ਸੂਈ ਆ, ਠੀਕ ਆ। ਚਾਹੇ ਕੋਈ ਵੀਰ ਕੱਚਾ ਬੋਲਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਇੱਕ ਵਾਰੀ ਤੁਹਾਨੂੰ ਖੋਲ ਕੇ ਚੰਗੀ ਤਸੱਲੀ ਦੇ ਨਾਲ ਆਪਾਂ ਤੋੜ ਕੇ ਦਿਖਾਉਣੇ ਆ। ਲਿਆਓ ਜੀ, ਠੀਕ ਆ। ਸੋ ਪਲੀ ਪਲੋਸੀ ਪੂਰੀ ਹੈ, ਸੋਹਣੇ ਸਰੀਰਕ ਬਾਡੇ ਦੇ ਵਿੱਚ ਆ ਦੋਸਤੋ। ਬਾਡੀ ਬਣਤਰ ਦੀ ਕਾਫੀ ਸੋਹਣੀ ਆ, ਠੀਕ ਆ। ਚੌੜੇ ਪਿੱਠ ਪੁੜੇ ਦੇ ਵਿੱਚ, ਚੰਗੇ ਖੁੱਲੇ ਲੇਵੇ ਦੀ। ਤੇ ਗਿਆਰਾਂ ਕਿਲੋ ਨੈਟ ਜਿਹੜਾ ਇਸ ਹੁਣ ਮੱਝ ਦੇ ਥੱਲੇ ਦੁੱਧ ਹਾਜ਼ਰ ਰੱਖੇਗਾ, ਜਿਹੜਾ ਵੀ ਕਿਸੇ ਵੀਰ ਨੇ ਚੋ ਕੇ ਕੋਈ ਦੋ ਟਾਈਮ ਤਸੱਲੀ ਕਰ ਲੈਣੀ। ਤੋ ਤੋਰਾ ਦੋਸਤੋ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ ਜੀ। ਸੋਹਣੇ ਬਾਡੇ ਬਣਤਰ ਦੇ ਵਿੱਚ ਆ, ਪੂਰੀ ਪਲੀ ਸੰਭੀ ਚੰਗੀ ਇਹ ਝੋਟੀ ਆ, ਠੀਕ ਆ ਜੀ। ਦੂਜਾ ਸੂਆ, ਗਿਆਰਾਂ ਕਿਲੋ ਦੁੱਧ। ਸੋ ਬਖਾਲੇ ਬਖੂਲੇ ਦੀ ਕਾਫੀ ਸੋਹਣੀ ਦੋਸਤੋ ਬਣਤਰ ਤੇ ਥਣ ਥੁਣ ਵੀ ਬਹੁਤ ਵਧੀਆ ਚੰਗੇ ਸਾਈਜ਼, ਵਿਰਲਾਂ ਬੁਰਲਾਂ ਤੇ ਪੂਰਾ। ਠੀਕ ਹੈ ਜੀ, ਆਜੋ। ਅੱਛਾ ਜਸ ਭਾਈ, ਇਹਦੀ ਕੀ ਮੰਗ ਕਰਦੇ ਆ, ਕੀ ਡਿਮਾਂਡ ਕੀਤੀ ਫਿਰ?
ਇਹਦੀ ਆਪਾਂ ਕੀਤੀ ਇੱਕ ਪੰਦਰਾਂ।
ਇੱਕ ਪੰਦਰਾਂ, ਠੀਕ ਹੈ।
ਹਾਂਜੀ।
ਬਾਕੀ ਮੌਕੇ ਤੇ ਛੋਟ ਛੱਪੇ ਮਾਨਤਨ ਹੋ ਜਾਣਗੇ ਖੁੱਲੇ।
ਹਾਂਜੀ, ਹੋ ਜਾਊਗਾ।
ਠੀਕ ਹੈ ਜੀ।
ਹਾਂਜੀ।
ਇੱਕ ਲੱਖ ਪੰਦਰਾਂ ਹਜ਼ਾਰ ਦੋਸਤੋ ਇਹਦੀ ਡਿਮਾਂਡ ਆ, ਮੰਗ ਜਿਹੜੀ ਇੱਕ ਲੱਖ ਪੰਦਰਾਂ ਹਜ਼ਾਰ ਆ, ਠੀਕ ਆ। ਸੋ ਮੌਕੇ ਤੇ ਛੋਟ ਛੱਪਾ ਹੋ ਜਾਊਗਾ ਜਿਹੜਾ ਕੋਈ ਵੀਰ ਆਉਂਦਾ ਖਰੀਦਣ। ਸੋ ਬਾਕੀ ਥਣਾ ਥੁਣਾ ਦੀ ਵੀ ਤੁਹਾਨੂੰ ਇੱਕ ਵਾਰੀ ਤਸੱਲੀ ਦੇ ਨਾਲ ਆਪਾਂ ਦਿਖਾਤੀ ਆ। ਬਾਕੀ ਜਿਹੜਾ ਪਸ਼ੂ ਕੋਈ ਸੋਇਆ ਲੈ ਕੇ ਜਾ ਰਿਹਾ ਦੋਸਤੋ, ਕੋਈ ਦੋ ਟਾਈਮ ਚੋਕੇ ਤਸੱਲੀ ਤੁਸੀਂ ਕਰਨੀ ਆ, ਆਪਣਾ ਹੱਕ ਸਮਝ ਕੇ, ਠੀਕ ਆ। ਤੇ ਜਿਹੜਾ ਕੋਈ ਵੀਰ ਦੂਰੋਂ ਨੇੜਿਓਂ ਸੰਪਰਕ ਕਰਦਾ, ਇੱਕ ਟਾਈਮ ਚਵਾਈ ਜਿਹੜੀ ਆ ਤੁਸੀਂ ਵੀਡੀਓ ਕਾਲ ਤੇ ਕਰਵਾ ਕੇ ਇੱਕ ਟਾਈਮ ਤੁਸੀਂ ਘਰ ਆਣ ਕੇ ਕਰ ਸਕਦੇ ਜੀ। ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚ ਤੁਹਾਨੂੰ ਇਹ ਝੋਟੀ ਮਿਲ ਜੂਗੀ, ਠੀਕ ਆ ਜੀ। ਗਿਆਰਾਂ ਕਿਲੋ ਹੁਣ ਮੌਕੇ ਤੇ ਦੁੱਧ ਜਿਹੜਾ ਚੱਲ ਰਿਹਾ ਇਸ ਝੋਟੀ ਦੇ ਥੱਲੇ, ਜਿਹੜਾ ਕਿਸੇ ਭਰਾ ਨੇ ਆ ਕੇ ਚੋਕੇ ਵੇਖ ਲੈਣੀ, ਤਸੱਲੀ ਕਰ ਲੈਣੀ।
ਤੇ ਜਸ ਨੰਬਰ ਬੋਲ ਦਈਏ ਵੀਰ ਆਪਣੇ।
ਆਪਣਾ ਨੰਬਰ ਹੈ ਚੁਰਾਸੀ ਤਿੰਨ ਇਕਹੱਤਰ ਅਠਾਨਵੇਂ ਨੌਂ ਅੜਤਾਲੀ।
ਹਾਂ, ਠੀਕ ਹੈ ਜੀ, ਠੀਕ ਹੈ। ਲਓ ਦੋਸਤੋ, ਇਹ ਨੰਬਰ ਨੇ ਵੀਰ ਬੂਟੇ ਦੇ, ਠੀਕ ਹੈ ਜੀ। ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ, ਘਰ ਆਣ ਕੇ ਆਪਣੀ ਜਿਹੜੀ ਆ ਨਰਕ ਪਰਖਾ ਤਸੱਲੀ ਉਹ ਕਰ ਸਕਦੇ ਜੀ। ਫਿਲਹਾਲ ਅੱਜ ਇਸ ਕਵਰੇਜ ਵਿੱਚ ਇਹ ਤਿੰਨ ਤੁਹਾਨੂੰ ਤਿੰਨ ਜਿਹੜੇ ਪਸ਼ੂ ਦਿਖਾਉਣੇ ਸੀਗੇ, ਦੋ ਸੂਈਆਂ ਸਵਾਈਆਂ ਤੇ ਇੱਕ ਝੋਟੀ ਜਿਹੜੀ ਇਹ ਗੱਭਣ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।